Agniveer Akashdeep ਦੀ ਮਾਂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਪਹਿਲਾਂ ਪੁੱਤ ਨੂੰ ਸ਼ਹੀਦ ਦਾ ਦਰਜਾ ਮਿਲੇ ਤਾਂ ਹੀ ਅਸਥੀਆਂ ਜਲ ਪ੍ਰਵਾਹ ਕਰਾਂਗੇ। ਜਾਂ ਜੰਮੂ ਕਸ਼ਮੀਰ ਦੇ ਵਿੱਚ ਤੈਨਾਤੀ ਦੌਰਾਨ ਆਕਾਸ਼ਦੀਪ ਦੇ ਸਿਰ ਤੇ ਗੋਲੀ ਵੱਜੀ ਸੀ। ਆਕਾਸ਼ਦੀਪ ਸਿੰਘ ਫਰੀਦਕੋਟ ਦੇ ਪਿੰਡ ਕੋਠੇ ਚਹਿਲ ਦਾ ਰਹਿਣ ਵਾਲਾ ਸੀ। ਸ਼ਹੀਦ ਕਰਾਰ ਨਾ ਦੇਣ ਤੇ ਆਕਾਸ਼ਦੀਪ ਦੀ ਮਾਂ ਨੇ ਰੋਸ ਦਾ ਪ੍ਰਗਟਾਵਾ ਕੀਤਾ। ਜੀ ਹਾਂ, ਅਗਨੀਵੀਰ ਯੋਜਨਾ ਦੇ ਤਹਿਤ ਭਰਤੀ ਕੀਤਾ ਗਿਆ ਸੀ, ਜੰਮੂ ਕਸ਼ਮੀਰ ਦੇ ਵਿੱਚ ਪੋਸਟਡ ਸੀ, ਸਿਰ 'ਚ ਗੋਲੀ ਵੱਜੀ, ਸ਼ਹੀਦ ਹੋ ਤਾਂ ਗਿਆ ਪਰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ। ਐਸੇ ਗੱਲ ਦਾ ਰੋਸ ਹੈ, ਐਸੇ ਗੱਲ ਨੂੰ ਲੈ ਕੇ ਮਾਪੇ ਖਫਾ ਹਨ। ਆਕਾਸ਼ਦੀਪ ਸਿੰਘ ਦੇ ਮਾਪਿਆਂ ਦਾ ਕਹਿਣਾ ਹੈ ਕਿ ਜਦ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ ਤਦ ਤੱਕ ਅਸਥੀਆਂ ਜਲ ਪ੍ਰਵਾਹ ਨਹੀਂ ਕੀਤੀਆਂ ਜਾਣਗੀਆਂ।
ਅਜੇ ਤੱਕ ਤਾਂ ਵੀਰ ਜੀ ਕੋਈ ਨਹੀਂ ਮਿਲਿਆ ਉਹਨੂੰ ਸ਼ਹੀਦੀ ਸਨਮਾਨ। ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਨੂੰ ਸ਼ਹੀਦੀ ਸਨਮਾਨ ਮਿਲਿਆ ਜਾਵੇ। ਮੇਰੀ ਅੱਜ ਵੀ ਉਹੀ ਮੰਗ ਆ ਕਿ ਮੈਂ ਓਨਾ ਚਿਰ ਉਹਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰ।
ਦੇਸ਼ ਦੀ ਖਾਤਰ ਆਪਣੀ ਜਾਨ ਦਿੱਤੀ ਹੈ, ਕੀ ਮੰਨਦੇ ਹੋ ਕਿ ਉਹਨੂੰ ਉਹਦੇ ਅੰਤਿਮ ਸੰਸਕਾਰ ਸਮੇਂ ਉਸ ਤੋਂ ਬਾਅਦ ਵੀ ਉਹ ਮਾਨ ਸਨਮਾਨ ਮਿਲਿਆ ਜਾਂ ਨਹੀਂ ਮਿਲਿਆ ਜਿਹੜਾ?
ਹਾਂਜੀ। ਨਹੀਂ ਮਿਲਿਆ ਸਰ, ਨਹੀਂ ਮਿਲਿਆ ਸਰ ਜੀ, ਕੋਈ ਮਾਨ ਸਨਮਾਨ ਨਹੀਂ ਮਿਲਿਆ। ਮੰਗ ਸਾਡੀ ਇਹ ਹੈ ਕਿ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਮਾਨ ਸਨਮਾਨ ਦਿੱਤਾ ਜਾਵੇ ਤੇ ਮੇਰੇ ਛੋਟੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ।
ਲੀਡਰ ਆ ਰਹੇ ਆ, ਸਾਨੂੰ ਇਹੀ ਗੱਲ ਕਹੀ ਜਾ ਰਹੀ ਹੈ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੀ ਸੁਣਵਾਈ ਕਰਾਂਗੇ। ਬਟ ਅੱਜ ਹਜੇ ਤੱਕ ਸਾਡੇ ਕੋਲੇ ਲਿਖਤ ਰੂਪ 'ਚ ਜਾਂ ਸਾਨੂੰ ਕੁਝ ਵੀ ਇੱਦਾਂ ਸਾਨੂੰ ਵਿਸ਼ਵਾਸ ਨਹੀਂ ਬਣ ਰਿਹਾ ਕਿ ਸਾਡੇ ਬੱਚੇ ਨੂੰ ਬਣਦਾ ਹੱਕ ਦਿੱਤਾ ਜਾਊਗਾ। ਜਾਂ ਤੁਸੀਂ ਜਿਵੇਂ ਅੱਜ ਇਹ ਕਹਿ ਰਹੇ ਹੋ ਕਿ ਹਾਂਜੀ ਉੱਥੇ ਉਹਨਾਂ ਨੇ ਅਨਾਉਂਸ ਕਰਤਾ ਕਿ ਇਹਨਾਂ ਨੂੰ ਮੈਡੀਕਲ ਸੁਵਿਧਾ ਦਿੱਤੀ ਜਾਊਗੀ, ਸਰ ਕਦੋਂ ਦਿੱਤੀ ਜਾਊਗੀ? ਜਦੋਂ ਅਸੀਂ ਮੰਜਿਆਂ 'ਤੇ ਪੈ ਗਏ, ਜਦੋਂ ਸਾਨੂੰ ਪੈਰਾਲਾਈਜ਼ ਅਟੈਕ ਹੋ ਗਏ, ਉਦੋਂ ਦਿੱਤੀਆਂ ਜਾਣਗੀਆਂ ਸੇਵਾਵਾਂ। ਅਗਨੀਵੀਰ ਯੋਜਨਾ ਬੰਦ ਕੀਤੀ ਜਾਵੇ, ਸਾਡੇ ਬੱਚੇ ਅਗਰ ਤੁਸੀਂ ਲੈ ਜਾ, ਨਹੀਂ ਤਾਂ ਸਾਡਾ ਇੱਕੋ ਹੀ ਨਾਰਾ, ਅਸੀਂ ਫਰੀਦਕੋਟ ਛੱਡ, ਅਸੀਂ ਜ਼ਿਲ੍ਹਾ ਛੱਡ, ਅਸੀਂ ਪੰਜਾਬ ਬੰਦ ਕਰਾਂਗੇ। ਬੱਚੇ, ਪੂਰਾ ਯੂਥ, ਪੂਰਾ ਪੰਜਾਬ ਸਾਡੇ ਨਾਲ ਆ। ਨਾ ਹੀ ਅਸੀਂ ਅਸਥੀਆਂ ਕਰਨੀਆਂ ਜਲ ਪ੍ਰਵਾਹ, ਔਰ ਅਸੀਂ ਜਿੱਥੋਂ ਤੱਕ ਬਣ ਸਕਿਆ ਅਸੀਂ ਜਾਵਾਂਗੇ। ਕਿਉਂ ਅਸੀਂ ਨਹੀਂ ਬੱਚੇ ਸ਼ਹੀਦ ਕਰਾਉਣੇ।